ਜੀ ਰੋਟੀ।
ਯਾਰ, ਮੈਨੂੰ ਥੋੜ੍ਹਾ ਟਾਈਮ ਲੱਗੂਗਾ, ਮੈਂ ਨਾ ਕੁਝ ਕੰਮ ਕਰ ਰਿਹਾ ਵਾਂ।
ਜੀ ਰੋਟੀ, ਹੁਣ ਤੇ ਬਹੁਤ ਟਾਈਮ ਹੋ ਗਿਆ।
ਯਾਰ, ਮੈਨੂੰ ਥੋੜ੍ਹਾ ਟਾਈਮ ਲੱਗੂਗਾ, ਮੈਂ ਨਾ ਕੋਈ ਜ਼ਰੂਰੀ ਕੰਮ ਕਰਦਾ ਪਿਆ ਵਾਂ।
ਜੀ ਰੋਟੀ, ਹੁਣ ਤਾਂ ਬਹੁਤ ਭੁੱਖ ਲੱਗ ਗਈ ਹੈ, ਹੁਣ ਤਾਂ ਬਹੁਤ ਟਾਈਮ ਹੋ ਗਿਆ ਹੈ।
ਯਾਰ, ਮੈਂ ਤੈਨੂੰ ਦੱਸਿਆ ਤੇ ਹੈ, ਮੈਂ ਕੋਈ ਜ਼ਰੂਰੀ ਕੰਮ ਕਰਦਾ ਪਿਆ ਵਾਂ, ਮੈਨੂੰ ਥੋੜ੍ਹਾ ਟਾਈਮ ਲੱਗਣਾ, ਤੂੰ ਖਾ ਲਾ ਜਾ ਕੇ ਰੋਟੀ। ਯਾਰ, ਮੈਨੂੰ ਇੰਜ ਨਹੀਂ ਬੋਲਣਾ ਚਾਹੀਦਾ ਸੀ, ਉਹ ਮੇਰੇ ਲਈ ਤੇ ਕਹਿੰਦੀ ਪਈ ਸੀ ਬਾਰ-ਬਾਰ। ਯਾਰ, ਸੌਰੀ ਯਾਰ, ਗੁੱਸੇ 'ਚ ਮੈਂ ਤੈਨੂੰ ਕੁਝ ਜ਼ਿਆਦਾ ਹੀ ਬੋਲ ਗਿਆ। ਤੂੰ ਖਾ ਲੈਂਦੀ ਰੋਟੀ, ਤੈਨੂੰ ਪਤਾ ਤੇ ਹੈ ਮੈਂ ਨੀਚੇ ਕੰਮ ਕਰਦਾ ਪਿਆ ਵਾਂ।
ਲੈ, ਐ ਕਿਵੇਂ ਖਾ ਲੈਂਦੀ? ਤੁਸੀਂ ਬਣਾਓਗੇ ਤਾਂ ਖਾਵਾਂਗੀ।